ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਗੁਰਦਾਸਪੁਰ ਤੋਂ ਵੱਡੀ ਖਬਰ ਆਈ ਹੈ, ਜਿੱਥੇ ਘਰ ਗੁਰਦਾਸਪੁਰੋਂ ਘਰੋਂ ਬਾਜ਼ਾਰ ਵਿੱਚ ਸਮਾਨ ਲੈਣ ਆਏ ਬਜ਼ੁਰਗ ਕੋਲੋਂ ਚੋਰਾਂ ਨੇ ਵੀਹ ਹਜ਼ਾਰ ਰੁਪਏ ਲਫਾਫਾ ਬੈਗ ਚੋਰੀ ਕਰਕੇ ਮੌਕੇ ਤੋਂ ਹੋਏ ਫਰਾਰ। ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਹੋ ਗਈ ਹੈ ਕੈਦ। ਇਹ ਜੋ ਟੋਪੀ ਵਾਲਾ ਸ਼ਖਸ ਹੈ, ਇਹਦੇ ਨਾਲ ਇੱਕ ਹੋਰ ਮੋਟਰਸਾਈਕਲ ਸਵਾਰ ਹੈ। ਤੁਸੀਂ ਸੀ- ਇਹ ਇਹ ਜਿਹੜਾ ਮੋਟਰਸਾਈਕਲ ਸਵਾਰ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਨੇ ਕੋਈ ਨਕਾਬ ਨਹੀਂ ਪਾਇਆ ਹੋਇਆ ਅਤੇ ਮੜਾਸੇ ਬੰਨੇ ਹੋਏ ਹਨ ਅਤੇ ਬਜ਼ੁਰਗ ਵਿਅ- ਵਿਅਕਤੀ ਕੋਲੋਂ ਗੁ- ਘਰੋਂ ਬਾਜ਼ਾਰੋਂ ਸਮਾਨ ਲੈਣ ਆਇਆ ਸੀ, ਜਿਸ ਦੇ ਕੋਲ ਵੀਹ ਹਜ਼ਾਰ ਰੁਪਏ ਨਕਦ ਸਨ, ਜਿਨ੍ਹਾਂ ਨੇ ਕਾਫੀ ਦੇਰ ਤੋਂ ਇਸ ਦੀ ਰੇਕੀ ਕੀਤੀ ਹੋਈ ਸੀ ਅਤੇ ਬਜ਼ੁਰਗ ਦੇ ਪਿੱਛੇ ਪਿੱਛੇ ਚੱਲ ਰਹੇ ਸਨ ਅਤੇ ਮੌਕਾ ਮਿਲਣ ਤੇ ਬਜ਼ੁਰਗ ਦੇ ਅ, ਮੋਟਰਸਾਈਕਲ ਜਾਂ ਸਕੂਟੀ ਕੋਲੋਂ ਇਹ ਪੈਸੇ ਚੁਰਾ ਕੇ ਫਰਾਰ ਹੋ ਗਏ ਹਨ, ਜਿੱਥੇ ਸੀਸੀਟੀਵੀ ਵਾਇਰਲ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਅਸੀਂ ਗੁਰਦਾਸਪੁਰ ਅੰਦਰੂਨੀ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇਹ ਮੋਟਰਸਾਈਕਲ ਸਵਾਰ ਦੋ ਨੌਜਵਾਨ, ਜੇ ਕੋਈ ਇਹਨੂੰ ਪਛਾਣਦਾ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕਰੇ, ਜਿਨ੍ਹਾਂ ਨੇ ਕੋਈ ਨਕਾਬ ਨਹੀਂ ਪਾਇਆ ਹੋਇਆ, ਸਿਰ ਤੇ ਮੜਾਸੇ ਬੰਨੇ ਹੋਏ ਹਨ ਅਤੇ ਮੌਕੇ ਦੀ ਭਾਲ ਦੇ ਵਿੱਚ ਹਨ, ਜੋ ਸੀਸੀਟੀਵੀ ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ। ਇਹ ਗੁਰਦਾਸਪੁਰ ਮੇਨ ਬਾਜ਼ਾਰ ਦੀਆਂ ਤ- ਤਸਵੀਰਾਂ ਹਨ, ਜਿੱਥੇ ਮੌਕੇ ਦੇ ਉੱਪਰ ਬਜ਼ੁਰਗ ਅੰਦਰ ਵਿਅਕਤੀ ਸਮਾਨ ਖਰੀਦ ਰਿਹਾ ਸੀ ਤਾਂ ਉਸਦੇ ਬਾਹਰ ਵਹੀਕਲ ਦੇ ਵਿੱਚ ਲਿਫਾਫਾ ਸੀ, ਸਕੂਟੀ ਸ਼ਾਇਦ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚੋਂ ਇਹ ਇੱਕ ਹੱਥ ਨਾਲ ਚੋਰੀ ਕਰਦਾ ਨਜ਼ਰ ਆ ਰਿਹਾ ਆ ਰਿਹਾ ਹੈ। ਤਾਂ ਤੁਹਾਨੂੰ ਹੁਣੇ ਦਿਖਾਉਂਦੇ ਹਾਂ ਕਿ ਚੋਰੀ ਕਰਕੇ ਇਹ ਬਾਅਦ ਚ ਮੌਕੇ ਤੋਂ, ਇਹ ਦੇਖੋ, ਉਸਦੇ ਲਿਫਾਫੇ ਵਿੱਚ ਹੱਥ ਪਾ ਕੇ ਉਸਨੇ ਪੈਸੇ ਕੱਢ ਲਏ ਆ ਤੇ ਹੁਣ ਮੌਕੇ ਤੋਂ ਫਰਾਰ ਹੋਣ ਲੱਗਾ। ਲਿਫਾਫੇ ਵਿੱਚੋਂ ਪੈਸੇ ਕੱਢ ਲਏ ਆ ਚੋਰ ਨੇ, ਤਾਂ ਮੌਕੇ ਤੋਂ ਫਰਾਰ ਹੋਣ ਲੱਗਾ। ਬਜ਼ੁ- ਉਹ ਇਹ ਉਹ ਦੇਖੋ, ਬਹਿ ਗਿਆ, ਤਾਂ ਹੁਣ ਇਹ ਮੌਕੇ ਤੋਂ ਫਰਾਰ ਹੋ ਗਿਆ ਹੈ। ਇਹ ਅੰਦਰੂਨੀ ਬਾਜ਼ਾਰ ਦੀਆਂ ਤਸਵੀਰਾਂ ਹਨ। ਇਸ ਸਮੇਂ ਦੀ ਵੱਡੀ ਖਬਰ ਹੈ ਕਿ ਗੁਰਦਾਸਪੁਰ ਇੱਕ ਬਜ਼ੁਰਗ ਕੋਲੋਂ ਲੁਟੇਰਿਆਂ ਵੱਲੋਂ ਪਿੱਛਾ ਕਰਕੇ ਵੀਹ ਹਜ਼ਾਰ ਰੁਪਈਆ ਚੋਰੀ ਕਰਕੇ ਰਫੂ ਚੱਕਰ ਹੋ ਗਏ ਹਨ। ਆਓ ਸੁਣੋ ਸਾਰੀ ਵੀਡੀਓ ਵਿੱਚ ਕਿਸ ਤਰ੍ਹਾਂ ਇਹ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ।
ਬਾ ਉਹ ਉਹੀ ਆ।
ਹਾਂ, ਇੱਕ ਹੈ ਕਿ ਸਰਦਾਰ ਨੇ ਆਉਣਾ ਹੁਣ।
ਖਿੱਚੀ ਫੋਟੋ ਖਿੱਚੀ।
ਇੱਕ ਮਿੰਟ ਭਾਜੀ, ਬਾਅਦ ਚ ਦੇਖ ਲਿਓ ਤੁਸੀਂ।
ਇਹ ਆ ਸਰਦਾਰ ਵੀ ਆ ਗਏ।
ਇਹ ਸਰਦਾਰ ਉਹਦੇ ਨਾਲ ਹੀ ਸੀਗਾ ਨਾ।
ਆ ਇਹ ਇੱਥੇ ਇੱਥੇ ਲਾ ਇੱਥੇ ਆ ਇੱਥੇ ਇੱਥੇ ਲਾਤਾ ਤੇ ਬਾਪੂ ਅੰਦਰ ਵੜ ਗਿਆ ਨਾ, ਵੇਖੀ ਤੇ ਉਹਨੂੰ ਝੋਨੇ ਨਾਲ ਲਾ ਖੋਲਣਾ ਬੜੀ ਚੰਗੀ ਤਰ੍ਹਾਂ ਮੁੰਡੇ ਨੇ।
ਬਿਲਕੁਲ।
ਮਾਸੀ ਨੂੰ ਮਾਰਨਾ ਆ।
ਕਿ ਤਾਂ ਕਾ ਗੜੀ ਮੂੰਹ ਲੱਗੇ ਆ। ਇਹ ਮੁੰਡਾ ਲੱਗਾ ਵੇਖੀ ਉਹਨੂੰ ਖੋਲਣ ਇਹ।
ਉਹ ਸ਼ੁਰੂ ਹੋ ਗਏ।
ਦੇਖਣ ਦੇ ਅੱਗੇ ਪਿੱਛੇ ਕੋਈ ਦੇਖਣ ਤਾਂ ਨਹੀਂ ਰਿਹਾ।
ਨਹੀਂ ਨਹੀਂ, ਉਹ ਉਹ ਮੁੰਡੇ ਸਕੂਟਰੀ ਨਾਲ ਤਰਾ ਲਿਆ। ਉਹ ਖੋਲ ਲਾ, ਉਹ ਖੋਲਣ ਦੇ ਆ ਓਏ। ਬਾਪੂ ਨੇ ਜਿੱਦਾਂ ਧਨੀਆ ਮਾਰੀ ਦੀ ਨਾ, ਉਹ ਉਹਦਾ ਖੋਲਣ ਦੇ ਆ ਓਏ।
ਆਹੋ।
ਉਹ ਖੋਲ ਲਈ ਉਹਨੇ ਧਨੀ।
ਨਾ, ਇਹ ਕਿੱਥੇ ਮੈਂ
ਦੇਖਣ ਡਿਆ, ਕੋਈ ਧਿਆਨ ਦੇ ਨਹੀਂ ਦੇਣ ਡਿਆ।
ਹਾਂ।
ਸ਼ਕਲ ਇਹਨਾਂ ਦੀ ਅਗਲੇ ਚ ਆ ਗਈ ਆ। ਉਹ ਬਹਿ ਗਿਆ, ਇਹਨੇ ਫੇਰ ਉੱਠਣਾ ਤੇ ਫੇਰ ਇਹਨੇ ਚੁੱਕਣਾ।
ਹਾਂ, ਇਹ ਉਹ ਉਹ ਉਹ- ਉਹ ਝੋਲਾ ਪੂਰਾ ਲੈ ਨਹੀਂ ਬਾਪੂ ਦਾ, ਥੱਲੇ ਹੱਥ ਰੱਖ ਕੇ ਉਹਨੂੰ।
ਆ ਥੱਲੋਂ ਕੱਢਿਆ ਜੋ ਕੁਛ ਸੀਗਾ।
ਹਾਂ।
ਇਹ ਪਾਏ ਜੇਬ ਚ ਤੇ ਬਹਿ ਗਿਆ ਮਗਰ।
ਕਿਹਨੇ ਨੀ ਵੇਖਿਆ ਗਿਆ ਵੀ
ਕਿਸੇ ਨੇ ਵੀ ਨੀ ਧਿਆਨ ਦਿੱਤਾ।
ਉਹ ਉਹ ਉਹ
ਕਿਉਂਕਿ ਤੂੰ ਭਾਈ ਸਾਹਮਣੇ ਹੁੰਦਾ, ਤੂੰ ਸਾਹਮਣੇ ਵੀ ਵੇਖ ਸਕਿਆ, ਤੂੰ ਬੈਠਾ ਰਹਿੰਦਾ ਸਾਹਮਣੇ ਤੂੰ ਉਦਾਂ ਹੀ।
ਆ ਨਹੀਂ ਪਤਾ ਸਕੂਟੀ ਹੈ।
ਤਾਂ ਇਹ ਗੁਰਦਾਸਪੁਰ ਅੰਦਰੂਨੀ ਬਾਜ਼ਾਰ ਦੀਆਂ ਤਸਵੀਰਾਂ ਹਨ, ਜਿੱਥੇ ਲੁਟੇਰੇ ਸ਼ਰੇਆਮ ਬਿਨਾਂ ਖੌਫ ਘੁੰਮਦੇ ਨਜ਼ਰ ਆਉਂਦੇ ਹਨ, ਜਿਨ੍ਹਾਂ ਨੂੰ ਕਿਸੇ ਦਾ ਡਰ ਨਹੀਂ ਹੈ। ਚਾਹੇ ਬਾਜ਼ਾਰਾਂ ਅੰਦਰ ਸੀਸੀਟੀਵੀ ਕੈਮਰੇ ਵੀ ਲੱਗੇ ਹਨ, ਪਰ ਇਹ ਬਿਨਾਂ ਕਿਸੇ ਨਕਾਬ ਦੇ ਬਾਜ਼ਾਰਾਂ ਅੰਦਰ ਘੁੰਮਦੇ ਹਨ ਅਤੇ ਸ਼ਰੇਆਮ ਅੰਜਾਮ ਦਿੰਦੇ ਹਨ। ਜੋ ਤੁਸੀਂ ਮੋਟਰਸਾਈਕਲ ਦੇ ਵਿੱਚ ਦੇਖ ਰਹੇ ਹੋ, ਇਹ ਕਾਫੀ ਦੇਰ ਤੋਂ ਇਸ ਬਜ਼ੁਰਗ ਵਿਅਕਤੀ ਦੀ ਰੇਕੀ ਕਰਦੇ ਨਜ਼ਰ ਆ ਰਹੇ ਹਨ, ਜੋ ਘਰੋਂ ਸਮਾਨ ਲੈਣ ਆਇਆ ਸੀ ਅਤੇ ਵੀਹ ਹਜ਼ਾਰ ਰੁਪਇਆ ਕੈਸ਼ ਇਸ ਦੇ ਕੋਲ ਸੀ, ਜੋ ਇਸਨੇ ਬੈਗ ਰੱਖਿਆ ਹੋਇਆ ਸੀ। ਤਾਂ ਕੁਝ ਸਮਾਨ ਅੰਦਰ ਫੜਨ ਲਈ ਜਾਂਦਾ ਹੈ ਜਦ, ਤਾਂ ਇਹ ਮੌਕੇ ਦਾ ਫਾਇਦਾ ਚੁੱਕਦੇ ਹਨ ਅਤੇ ਆਉਣ ਜਾਣ ਵਾਲਿਆਂ ਵੱਲ ਇੱਕ ਵਿਅਕਤੀ, ਇੱਕ ਨੌਜਵਾਨ ਸਾਰਾ ਧਿਆਨ ਰੱਖਦਾ ਹੈ ਤਾਂ ਦੂਜਾ ਜਿਹੜਾ ਆ ਉਸ ਦੀ ਫੋਲਾ ਫਾਲੀ ਕਰਦਾ, ਜੋ ਕਾਫੀ ਸਮੇਂ ਤੋਂ ਉਸ ਦੀ ਰੇਕੀ ਕਰਦੇ ਨਜ਼ਰ ਆ ਰਹੇ ਹਨ। ਪਰ ਬੜੀ ਇੱਕ ਚਿੰਤਾ ਵਾਲੀ ਗੱਲ ਹੈ ਕਿ ਗੁਰਦਾਸਪੁਰ ਬਾਜ਼ਾਰ ਦੇ ਵਿੱਚ ਸ਼ਰੇਆਮ ਇੱਦਾਂ ਘੁੰਮਣ ਤੇ ਕਿਤੇ ਨਾ ਕਿਤੇ ਇਹ ਸਵਾਲ ਖੜ੍ਹੇ ਹੁੰਦੇ ਹਨ ਕਿ ਇਹਨਾਂ ਨੂੰ ਕਾਨੂੰਨ ਦਾ ਕੋਈ ਡਰ ਨਹੀਂ ਹੈ, ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਨਹੀਂ ਹੈ, ਜੋ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਹਨ। ਤਸਵੀਰਾਂ ਤੁਹਾਨੂੰ ਅਸੀਂ ਫਿਰ ਦਿਖਾ ਰਹੇ ਹਾਂ ਕਿ ਇਹ ਦੋ ਸ਼ਖਸ ਆ ਜਿਨ੍ਹਾਂ ਦੀਆਂ ਫੇਸ ਦੇ ਉੱਪਰ ਕੋਈ ਇਹਨਾਂ ਨੇ ਅ, ਨਕਾਬ ਨਹੀਂ ਪਾਇਆ, ਸਿਰਫ ਰੁਮਾਲ ਅ, ਸਿਰ ਤੇ ਬੰਨੇ ਹੋਏ ਹਨ, ਮਫਰਲ, ਪਰ ਇਹ ਚੋਰੀ ਕਰ ਰਹੇ ਹਨ ਅਤੇ ਚੋਰੀ ਕਰਕੇ ਫਿਰ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਹਨ। ਤਾਂ ਉਹ ਦੁਬਾਰਾ ਤੁਸੀਂ ਦੇਖੋ, ਫਿਰ ਇਹਨੇ ਤਸਵੀਰ ਚੋਰੀ ਕੀਤੀ ਹੈ, ਉਹ ਲਿਫਾਫਾ ਵਿੱਚੋਂ ਕੱਢ ਕੇ ਤਾਂ ਹੁਣ ਇਹ ਬੈਠ ਕੇ ਨਿਕਲਣ ਲੱਗੇ ਹਨ। ਇਹ ਗੁਰਦਾਸਪੁਰ ਦੀਆਂ ਤਸਵੀਰਾਂ ਹਨ, ਜਿੱਥੇ ਬਜ਼ੁਰਗ ਵਿ- ਪੀੜਤ ਵਿਅਕਤੀ ਹੁਣ ਪੁਲਿਸ ਪ੍ਰਸ਼ਾਸਨ ਕੋਲ ਪਹੁੰਚ ਚੁੱਕਾ ਹੈ ਅਤੇ ਪੁਲਿਸ ਪ੍ਰਸ਼ਾਸਨ ਨੇ ਇਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਤਾਂ ਦੇਖਦੇ ਰਹੋ INSAF TV. ਜੈ ਹਿੰਦ ਦੋਸਤੋ, ਧੰਨਵਾਦ।